ਤਾਂ 328 ਸਰੂਪਾਂ ਦੇ ਮਾਮਲੇ ਦੇ ਅੰਦਰ ਕਾਰਵਾਈ ਹੋਈ ਹੈ। ਕਰੀਬ 16 ਲੋਕਾਂ ਤੇ ਇਸ ਦਾ ਮਾਮਲਾ ਜਿਹੜਾ ਹੈ ਉਹ ਦਰਜ ਹੋਇਆ ਔਰ ਜਿਹੜੀ ਲੜਾਈ ਸੀ ਇਹ ਦੋ ਤਰੀਕੇ ਨਾਲ ਲੜੀ ਗਈ।
ਐਸ ਨੂੰ ਕਰ ਲਓ ਥੱਲੇ ਨੂੰ ਕਰਕੇ ਤਾਂ ਨੂੰ ਕਰ ਲਈ।
ਭਾਈ ਬਲਦੇਵ ਸਿੰਘ ਵਡਾਲਾ ਔਰ ਬਲਦੇਵ ਸਿੰਘ ਸਿਰਸਾ ਹੋਰਾਂ ਦੇ ਵੱਲੋਂ ਇਸ ਤੇ ਵੱਡੀ ਲੜਾਈ ਲੜੀ ਗਈ। ਮੇਰੇ ਨਾਲ ਫੋਨ ਲਾਈਨ ਤੇ ਬਲਦੇਵ ਸਿੰਘ ਸਿਰਸਾ ਸਾਹਿਬ ਨੇ, ਇਸ ਬਾਬਤ ਅਸੀਂ ਪੂਰੀ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਸਿਰਸਾ ਸਾਹਿਬ।
ਧੰਨਵਾਦ ਜੀ ਤੁਹਾਡਾ ਔਰ ਤੁਹਾਡੇ ਚੈਨਲ ਦਾ, ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਸਿਰਸਾ ਸਾਹਿਬ, ਸੰਤੁਸ਼ਟ ਹੋ ਜੋ ਕਾਰਵਾਈ ਹੋਈ 328 ਸਰੂਪਾਂ ਵਾਲੇ ਮਾਮਲੇ 'ਚ?
ਬਿਲਕੁਲ ਜੀ, ਜਿਹੜੀ ਕਾਰਵਾਈ ਹੋ ਗਈ ਹੈ, ਇੱਕ ਵਾਰ FIR ਤਾਂ ਹੋ ਗਈ ਆ, ਉਸ ਤੋਂ ਅਗਾਂਹ ਜਿਹੜਾ ਹੁਣ ਅਗਲੀ ਜਿਹੜੀ ਕਾਰਵਾਈ ਜਿਹੜੀ ਆ ਉਹ ਅਗਾਂਹ ਫਿਰ ਚੱਲੇਗੀ। ਪਰ ਸਭ ਤੋਂ ਪਹਿਲੀ ਗੱਲ ਤੇ ਆ ਵੀ FIR ਹੀ ਨਹੀਂ ਸੀ ਅਜੇ ਤੱਕ ਹੋ ਰਹੀ। 5 ਸਾਲ ਦੀ ਲੜਾਈ ਭਾਈ ਬਲਦੇਵ ਸਿੰਘ ਜੀ ਵਡਾਲਾ ਨੇ ਇਹ 5 ਸਾਲ ਤੋਂ ਵੱਧ ਸਮਾਂ ਹੋ ਗਿਆ ਸ਼ੁਰੂ ਕੀਤੀ, ਤੇ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਦੋਂ ਇੱਥੇ ਨਾਲ ਸਪੋਰਟ ਤੇ ਕਰ ਆਏ ਆ, ਤੇ ਉਸ ਤੋਂ ਬਾਅਦ ਬਾਬਾ ਸਰਬਜੋਤ ਸਿੰਘ ਜੀ ਬੇਦੀ ਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹ ਵੀ ਤੇ ਹੋਰ ਵੀ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਸਤਿਕਾਰ ਕਮੇਟੀਆਂ ਬਹੁਤ ਗਿਣਤੀ ਵਿੱਚ ਆਈਆਂ, ਤੇ ਸਰਕਾਰ ਨੂੰ ਮਤਲਬ ਕਿ ਜਿਹੜਾ ਸੀ ਝੁੱਕ ਕੇ ਉਹ FIR ਜਿਹੜੀ ਆ ਉਹ ਕਰਨੀ ਪਈ।
ਜੀ ਅੱਛਾ, ਇਸ ਮਾਮਲੇ ਦੇ ਅੰਦਰ ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ FIR ਹੀ ਹੋਣੀ ਸੀ ਤੇ 404 ਸਾਲ ਇਹ ਲੇਟ ਚੱਲਿਆ, ਗਵਰਨਮੈਂਟ ਆਈ ਹੈ, ਇਸ ਗਵਰਨਮੈਂਟ ਤੋਂ ਪਹਿਲਾਂ ਦੇ ਭਾਈ ਵਡਾਲਾ ਜਿਹੜੇ ਨੇ ਉਹ ਪ੍ਰੋਟੈਸਟ ਕਰ ਰਹੇ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਦੇਰੀ ਦੀ ਵਜ੍ਹਾ ਕੀ ਬਣੀ ਹੈ?
ਦੇਰੀ ਦੀ ਵਜ੍ਹਾ ਇਹ ਜੀ, ਇਹ ਅਸਲ ਗੱਲ ਆ ਕਿ ਇਹ ਜਿਹੜੀਆਂ ਸਰਕਾਰਾਂ ਨੇ, ਪ੍ਰਸ਼ਾਸਨ ਹੈ, ਇਹ ਮਤਲਬ ਕਿ ਸਾਰੇ ਇੱਕ ਦੂਸਰੇ ਤੋਂ ਚਾਲੂ ਨੇ। ਹੁਣ ਜਿਹੜੀ ਇਹ ਕੱਲ ਜਿਸ ਤਰ੍ਹਾਂ ਕਿ ਕੱਲ ਇੱਕ ਬਹੁਤ ਵੱਡੀ ਸਾਡੀ ਪ੍ਰਾਪਤੀ ਆ ਕਿ ਇੱਕ ਤੇ FIR ਇਹ ਹੋਈ ਆ 328 ਸਰੂਪਾਂ ਵਾਲੀ, ਦੂਸਰੀ FIR ਹੋਈ ਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1998 ਵਿੱਚ 99 ਚ ਖਾਲਸੇ ਦੇ 300 ਸਾਲਾ ਸਾਜਨਾ ਦਿਵਸ ਨੂੰ ਗੁਰੂ ਸਾਹਿਬਾਂ ਦੇ ਖਿਲਾਫ ਅੱਤ ਮਾੜੀ ਸ਼ਬਦਾਵਲੀ ਲਿਖ ਕੇ ਕਿਤਾਬ ਪਬਲਿਸ਼ ਕੀਤੀ ਗਈ ਸੀ, ਉਹ ਵੀ FIR, ਉਹ FIR ਮੇਰੇ ਵੱਲੋਂ ਤੇ ਸਰਦਾਰ ਨਸੀਬ ਸਿੰਘ ਵੱਲੋਂ, ਤੇ ਜਿਹੜੀ ਇਹ FIR ਹੈ ਇਹ ਭਾਈ ਬਲਦੇਵ ਸਿੰਘ ਜੀ ਵਡਾਲਾ ਤੇ ਮੇਰੇ ਵੱਲੋਂ, ਸਾਡੇ ਦੋਵਾਂ ਵੱਲੋਂ ਜਿਹੜੀਆਂ ਨੇ ਕੱਲ ਦੋ FIR ਹੋਈਆਂ ਨੇ, ਉਹ ਦੋਵੇਂ ਸ਼੍ਰੋਮਣੀ ਕਮੇਟੀ ਦੇ ਖਿਲਾਫ ਹੋਈਆਂ ਨੇ। ਔਰ ਇਹਨਾਂ ਦੇ ਵਿੱਚ ਜੇ ਮਾੜੀ ਮੋਟੀ ਵੀ ਅਣਖ ਹੋਵੇ ਤੇ ਇਹਨਾਂ ਨੂੰ ਅਸਤੀਫਾ ਦੇ ਕੇ ਪਾਸੇ ਹੋ ਜਾਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਹੈ, ਮੈਂ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਪ੍ਰਧਾਨ ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦਾ ਹੈ ਕਿ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ ਧਾਰਮਿਕ ਮਸਲਿਆਂ 'ਚ।
ਬਿਲਕੁਲ, ਉਹਨਾਂ ਨੇ ਇਤਰਾਜ਼ ਕੀਤਾ ਸਿੱਧੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਇਸ ਦੇ ਵਿੱਚ ਦੁਨਿਆਵੀ ਅਦਾਲਤ ਫੈਸਲਾ ਨਹੀਂ ਕਰ ਸਕਦੀ। ਉਹ ਤਾਂ ਇਹ ਵੀ ਕਹਿੰਦੇ ਆ ਕਿ ਇਸ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਜਿਹੜੀ ਹੈ ਉਹ ਸਜ਼ਾ ਵੀ ਲੱਗ ਚੁੱਕੀ ਹੈ ਭਾਈ ਲੌਂਗੋਵਾਲ ਜਿਹੜੇ ਨੇ ਉਹ ਇਸ ਤੇ ਸਜ਼ਾ ਭੁਗਤ ਚੁੱਕੇ ਨੇ, ਤਾਂ ਫਿਰ ਹੁਣ FIR ਮਾਇਨੇ ਨਹੀਂ ਰੱਖਦੀ।
ਦੇਖੋ, ਮੇਰੀ ਬੇਨਤੀ ਆ ਕਿ ਮੇਰੀ ਅੱਜ ਪ੍ਰੈਸ ਮੀਟਿੰਗ ਹੈ, ਮੇਰੀ ਤੇ ਭਾਈ ਬਲਦੇਵ ਸਿੰਘ ਵਡਾਲਾ ਦੀ ਇੱਥੇ ਪ੍ਰੈਸ ਮੀਟਿੰਗ ਕਰ ਰਹੇ ਸੀ ਜਲੰਧਰ ਪ੍ਰੈਸ ਕਲੱਬ ਦੇ ਵਿੱਚ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਉੱਥੇ ਆਓ। ਮੇਰਾ ਇੱਕ ਇਹਨੂੰ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਚੈਲੰਜ ਹੈ, ਇਹ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਜਿਹੜੇ ਮਸਲੇ ਨੇ ਉਹ ਦੁਨਿਆਵੀ ਅਦਾਲਤਾਂ 'ਚ ਨਹੀਂ ਜਾ ਸਕਦੇ।
ਜੀ
ਫਿਰ ਇੱਕ ਗੱਲ ਇਹ ਦੱਸਣ ਵੀ ਇਹਨਾਂ ਨੇ ਜੋਗਿੰਦਰ ਸਿੰਘ ਸਪੋਕਸਮੈਨ ਅਖਬਾਰ ਦਾ ਐਡੀਟਰ ਸੀ, ਉਹਦੇ ਖਿਲਾਫ ਪਰਚਾ ਕਿਉਂ ਦਰਜ ਕਰਾਇਆ?
ਜੀ
ਉਹ ਜਦੋਂ ਉਹਨੇ ਇੱਕ ਆਰਟੀਕਲ ਲਿਖਿਆ ਸੀ, ਆਰਟੀਕਲ ਲਿਖਣ ਤੇ ਉਹ ਸਵੇਰੇ ਜਦੋਂ ਆਰਟੀਕਲ ਉਹਦੇ ਵਿੱਚ ਕੁਝ ਗੁਰੂ ਸਾਹਿਬ ਮਤਲਬ ਸਿੱਖ ਧਰਮ ਦੇ ਵਿਰੁੱਧ ਕੁਝ ਸ਼ਬਦ ਸਨ।
ਜੀ ਜੀ
ਸਵੇਰੇ ਜਦੋਂ ਇਤਰਾਜ਼ ਆਇਆ ਤੇ ਉਹਨੇ ਉਸੇ ਟਾਈਮ ਤੇ ਅਗਲੇ ਦਿਨ ਹੀ ਆਰਟੀਕਲ ਆਪਣਾ ਲਿਖਤੀ ਮਾਫੀ ਮੰਗੀ ਤੇ ਆਰਟੀਕਲ ਆਪਣਾ ਵਾਪਸ ਲਿਆ।
ਜੀ ਜੀ
ਲੇਕਿਨ ਉਹਦੇ ਮਾਫੀ ਮੰਗਣ ਦੇ ਬਾਵਜੂਦ, ਆਰਟੀਕਲ ਵਾਪਸ ਲੈਣ ਦੇ ਬਾਵਜੂਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਹੈ ਉਹ ਪਰਚਾ ਆਇਆ ਅਵਤਾਰ ਸਿੰਘ ਮੱਕੜ ਵੱਲੋਂ ਪ੍ਰਧਾਨ ਹੁੰਦਿਆਂ ਉਹਦੇ ਖਿਲਾਫ, ਤੇ ਫਿਰ ਉਹ ਫਿਰ ਇੱਕ ਹੋਰ ਖਿਲਾਫ ਮਤਲਬ ਕਿ ਪਰਚਾ ਆਇਆ।
ਜੀ।
ਇਸੇ ਤਰ੍ਹਾਂ ਇਹ ਜਿਹਨੂੰ ਇਹ ਦੱਸਿਆ ਜਾਵੇ ਵੀ ਜਦੋਂ ਤੇ ਇਹ ਕੰਮ ਕਰਨ, ਇਹ ਗੁਰੂ ਸਾਹਿਬਾਂ ਨੂੰ ਚੋਰ, ਡਾਕੂ, ਕਾਤਲ ਕਹਿ ਕੇ ਕਿਤਾਬਾਂ ਲਿਖ ਦੇਣ, ਤੇ ਇਹ ਰਾਤੀ ਧਾਮੀ ਦਾ ਬਿਆਨ ਮੈਂ ਸੁਣ ਰਿਹਾ ਸਾਂ, ਉਹ ਕਹਿੰਦਾ ਜੀ ਉਹ ਕਿਤਾਬ ਦਾ ਫੈਸਲਾ ਹੋ ਗਿਆ।
ਹੂੰ
ਉਹ ਤੁਹਾਡਾ ਮਤਲਬ ਕਿ ਮੈਂ ਕੀ ਸ਼ਬਦ ਕਹਾਂ, ਕੋਈ ਮਾੜਾ ਸ਼ਬਦ ਨਾ ਨਿਕਲੇ ਵੀ ਤੁਹਾਡੇ ਚੋਂ ਬਿਲਕੁਲ ਹੀ ਅਣਖ, ਗੈਰਤ, ਜ਼ਿੰਮੇਵਾਰੀ ਸਭ ਖਤਮ ਹੋ ਗਈਆਂ।
ਹੂੰ ਹੂੰ ਜੀ।
ਕੋਈ ਜ਼ਿੰਮੇਵਾਰ ਵਾਲੀ ਗੱਲ ਕਰੋ।
ਹੂੰ
ਮੈਂ ਤਾਂ ਕਹੂੰਗਾ ਜੇ ਤੁਹਾਡੇ ਵਿੱਚ ਇਨਸਾਨੀਅਤ ਔਰ ਤੁਹਾਡੇ ਚੈਨਲ ਦੇ ਰਾਹੀਂ
ਹੂੰ
ਮੇਰੀ ਗੱਲ ਇਕੱਠੀ ਨਹੀਂ ਜਾਣੀ ਚਾਹੀਦੀ ਜਿਹੜੀ ਮੈਂ ਹੁਣ ਬੋਲਣ ਲੱਗਿਆ।
ਜੀ ਜੀ।
ਮੇਰਾ ਚੈਲੰਜ ਹੈ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸੁਖਬੀਰ ਬਾਦਲ ਨੂੰ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਸੁਖਬੀਰ ਬਾਦਲ ਦਾ।
ਜੀ। ਜੀ।
ਮੇਰਾ ਇਹ ਸਾਰਿਆਂ ਨੂੰ ਚੈਲੰਜ ਹੈ,
ਹੂੰ
ਤੁਸੀਂ ਕਿਸੇ ਵੀ ਚੈਨਲ ਤੇ ਆ ਜਾਓ, ਡਿਬੇਟ ਕਰ ਲਓ।
ਜੀ।
ਮੈਂ ਇਹਨਾਂ ਨੂੰ ਚੰਦੂ, ਕਿਹੜਾ ਚੰਦੂ? ਜਿਹਨੇ ਪੰਚਮ ਪਾਤਸ਼ਾਹ ਨੂੰ ਤੱਤੀ ਲੋਅ ਤੇ ਬਿਠਾਇਆ ਸੀ, ਉਹ ਚੰਦੂ।
ਜੀ। ਹੂੰ ਹੂੰ
ਫਿਰ ਮਸੰਦ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਪਹਿਲਾਂ ਆਪ ਥਾਪਿਆ ਸੀ, ਬਾਅਦ ਚ ਉਹਨਾਂ ਵੱਲੋਂ ਜਦੋਂ ਮਾਨਾਈਆਂ ਕੀਤੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਉਹਨਾਂ ਨੂੰ ਤੇਲ ਦੇ ਕੜਾਹਾਂ 'ਚ ਸਾੜਿਆ ਸੀ, ਉਹ ਮਸੰਦ।
ਜੀ।
ਨੰਬਰ 3 ਮੱਸਾ ਰੰਗੜ।
ਹੂੰ ਜੀ।
ਨੰਬਰ 4 ਤੇ ਜਿਹੜੇ ਹੈਗੇ ਨੇ ਮਹੰਤ ਨਰੈਣੂ ਕੇ।
ਹੂੰ
ਮੈਂ ਇਹ ਗੱਲ ਕਹਿਣਾ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾਉਣ ਵਾਲੇ ਬਾਦਲਾਂ ਦੀ ਜੇਬ 'ਚ, ਪਹਿਲਾਂ ਵੱਡੇ ਬਾਦਲ ਦੀ ਜੇਬ ਚੋਂ ਨਿਕਲਦੇ ਸੀ ਤੇ ਹੁਣ ਨਿਕਲਦੇ ਆ ਛੋਟੇ ਬਾਦਲ ਦੀ ਜੇਬ ਚੋਂ।
ਹੂੰ ਹੂੰ
ਮੈਂ ਇਹਨਾਂ ਨੂੰ ਚੰਦੂ, ਮਸੰਦ, ਮੱਸੇ ਤੇ ਮਹੰਤ ਨਾਰੀਆਂ ਤੋਂ ਵੱਧ ਦੋਸ਼ੀ ਮੰਨਦਾ।
ਜੀ।
ਚੈਲੰਜ ਹੈ ਮੇਰਾ ਇਹਨਾਂ ਨੂੰ, ਜੇ ਇਹਨਾਂ 'ਚ ਹਿੰਮਤ ਹੈ ਤਾਂ ਕਿਸੇ ਵੀ ਚੈਨਲ ਤੇ ਆ ਕੇ ਡਿਬੇਟ ਕਰ ਲੈਣ।
ਹੂੰ।
ਸਵਾਲ ਇਹ ਕਰਨ, ਜਵਾਬ ਮੈਂ ਦਊਂਗਾ। ਮੈਂ ਸਵਾਲ ਕਰਾਂ, ਜਵਾਬ ਇਹ ਦੇਣ, ਤੇ ਫੈਸਲਾ ਸੰਗਤ ਕਰੇ।
ਹਾਂ। ਜੀ।
ਜੇ ਉਹਦੇ ਵਿੱਚ ਮੈਂ ਇਹਨਾਂ ਨੂੰ ਦੋਸ਼ੀ ਨਾ ਸਾਬਤ ਕਰ ਸਕਾਂ, ਜਿੱਦਾਂ ਮਰਜ਼ੀ ਮੈਨੂੰ ਸਜ਼ਾ ਦਿੱਤੀ ਜਾਵੇ, ਤੇ ਜੇ ਇਹ ਮੇਰਾ ਚੈਲੰਜ ਕਬੂਲ ਕਰਕੇ ਮੇਰੇ ਨਾਲ ਡਿਬੇਟ ਤੇ ਨਹੀਂ ਆਉਂਦੇ, ਤੇ ਫਿਰ ਸੰਗਤ ਤੇ ਤੁਸੀਂ ਵੇਖੋ ਵੀ ਕੀ ਹੈ।
ਹੂੰ। ਹੂੰ।
ਤੇ ਉਹਨਾਂ ਤੇ ਇਹ ਜਦੋਂ ਵੀ ਤੁਸੀਂ ਕਿਤੇ ਇਹਨਾਂ ਨਾਲ ਗੱਲ ਕਰੋ, ਜੇ ਮੈਨੂੰ ਲਿਆ ਤੇ ਉਹਨਾਂ ਨੂੰ ਵੀ ਤੁਸੀਂ ਫੋਨ ਤੇ ਲੈ ਕੇ ਗੱਲ ਕਰੋ ਧਾਮੀ ਨੂੰ, ਵੀ ਧਾਮੀ ਸਾਹਿਬ ਤੁਸੀਂ ਕਹਿੰਦੇ ਜੇ ਵੀ ਇਹ ਸਰਕਾਰ ਦਖਲਅੰਦਾਜ਼ੀ ਕਰਦੀ ਆ, ਉਹ ਕਹਿੰਦੇ ਨੇ ਵੀ ਇਹ ਜਿਹੜਾ ਵੀ ਉਹ ਤੁਹਾਨੂੰ ਚੈਲੰਜ ਕਰ ਰਹੇ ਨੇ, ਕੀ ਤੁਸੀਂ ਇਹ ਚੈਲੰਜ ਕਬੂਲ ਕਰਦੇ ਹੋ?
ਠੀਕ ਹੈ ਜੀ, ਠੀਕ ਹੈ।
ਕੀ Baldev Singh Sirsa ਨਾਲ ਡਿਬੇਟ ਕਰਦੇ ਹੋ? ਉਹ ਤੁਹਾਨੂੰ ਇਹਨੇ ਮਾੜੇ ਮਤਲਬ ਕਿ ਤੁਹਾਨੂੰ ਚੰਦੂ ਤੋਂ, ਮਸੇ ਰੰਗੜਾਂ ਤੋਂ, ਮਹੰਤ ਨਰੈਣੂਆਂ ਤੋਂ ਉਹ ਵੱਧ ਦੋਸ਼ੀ ਮੰਨ ਰਿਹਾ, ਕੀ ਤੁਸੀਂ ਉਹਦਾ ਚੈਲੰਜ ਕਬੂਲ ਕਰਦੇ ਹੋ? ਆਉਂਦੇ ਹੋ, ਕਰਦੇ ਹੋ ਡਿਬੇਟ? ਸਵਾਲ ਕਰੋ ਉਹਨਾਂ ਤੇ।
ਠੀਕ ਹੈ ਸਿਰਸਾ ਸਾਹਿਬ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਹਾਂ, ਮਿਹਰਬਾਨੀ ਜੀ ਤੁਹਾਡੀ, ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ।